ਪ੍ਰਭੂ ਦੀ ਕਿਰਪਾ ਆ ਲੈ ਰਹੇ ਹਾਂ। ਔਰ ਮੈਂ ਧੰਨਵਾਦ ਕਰਦਾ ਹਾਂ ਤੁਸੀਂ ਜਿੰਨੇ ਵੀ ਮਾਨਯੋਗ ਪਾਦਰੀ ਸਾਹਿਬਾਨ, ਪਾਸਟਰ ਸਾਹਿਬਾਨ, ਬਿਸ਼ਪ ਸਾਹਿਬਾਨ, ਸਾਡਾ ਯੂਥ, ਸਾਡੇ ਬਜ਼ੁਰਗਵਾਰ, ਤੁਸੀਂ ਸਾਰੇ ਹੀ ਇਸ ਛੋਟੇ ਜਿਹੇ ਸੱਦੇ ਤੇ, ਬਲਕਿ ਸਿਰਫ ਦੋ ਦਿਨ ਪਹਿਲੇ ਹੀ ਆਪ ਸਭ ਨੂੰ ਸੱਦਾ ਦਿੱਤਾ ਗਿਆ ਹੈ ਕਿ ਅਸੀਂ ਇੱਕ ਵਿੱਚ, ਔਰ ਧੰਨਵਾਦ ਕਰਦਾ ਮੇਰੇ ਨਾਲ ਬੈਠੇ ਹੋਏ ਬਹੁਤ ਹੀ ਸੀਨੀਅਰ ਸਾਡੇ ਪਾਸਟਰ ਸਾਹਿਬਾਨ, ਪਾਸਟਰ ਸੀ ਐਲ ਚਾਰਲਸ ਜੀ ਬੈਠੇ ਨੇ, ਬਹੁਤ ਪਾਸਟਰ ਚਮਨ ਮਸੀਹ। ਠੀਕ ਹੈ, ਇਸ ਗੱਲ ਦੇ ਵਿੱਚ ਸਾਨੂੰ ਸਾਰਿਆਂ ਨੂੰ ਫਖਰ ਹੈ ਕਿ ਉਸ ਪਰਮੇਸ਼ਵਰ ਨੇ ਸਾਨੂੰ ਇੱਕ ਆਜ਼ਾਦ ਮੁਲਕ ਦੇ ਵਿੱਚ ਪੈਦਾ ਕੀਤਾ ਹੈ, ਪਰ ਅੱਜ ਵੀ ਤੁਸੀਂ ਉਸ ਆਜ਼ਾਦੀ ਦਾ ਸੰਪੂਰਨ ਨਿੱਘ ਜਿਹੜਾ ਆ ਉਹ ਤੁਸੀਂ ਮਾਣ ਨਹੀਂ ਰਹੇ। ਧੰਨਵਾਦ ਤੁਹਾਨੂੰ ਸਾਰਿਆਂ ਨੂੰ, ਜੀ ਆਇਆਂ ਨੂੰ। ਸੋ ਹੁਣ ਮੇਰੀ ਬੇਨਤੀ ਹੈ ਕਿ ਖਾਣਾ ਸਾਰੇ ਮਾਨਯੋਗ ਪਾਸਟਰ ਸਾਹਿਬਾਨਾਂ ਵਾਸਤੇ।
ਮਸੀਹ ਭਾਈਚਾਰੇ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜੀ ਸਾਡੇ ਵੱਲੋਂ ਸੱਦੀ ਗਈ ਸੀ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਬੁੱਧੀਜੀਵੀ ਲੋਕ, ਸੰਤ ਸਮਾਜ ਦੇ ਲੋਕ, ਪਾਸਟਰ ਸਾਹਿਬਾਨ ਲੋਕ, ਬਿਸ਼ਪ ਸਾਹਿਬਾਨ ਲੋਕ ਔਰ ਸਾਡਾ ਯੂਥ, ਸਾਰਿਆਂ ਨੂੰ ਇੱਕ ਛੋਟਾ ਜਿਹਾ ਸੱਦਾ ਦਿੱਤਾ ਸੀ। ਔਰ ਛੋਟੀ ਜਿਹੀ ਕਾਲ ਦੇ ਉੱਪਰ ਜਿਹੜਾ ਆ ਤੁਸੀਂ ਇਹ ਸਾਰੇ ਸਾਡਾ ਸੰਤ ਸਮਾਜ ਵੀ ਸਾਡੇ ਨਾਲ ਆਇਆ, ਸਾਰਾ ਯੂਥ ਸਾਡੇ ਨਾਲ ਆਇਆ। ਔਰ ਮੈਂ ਇਸ ਵਿਸ਼ੇਸ਼ ਮੌਕੇ ਤੇ ਦੱਸਣਾ ਚਾਹੁੰਦਾ ਕਿ ਸਾਡੇ ਭਾਰਤ ਨੂੰ ਆਜ਼ਾਦ ਹੋਏ ਪਚੱਤਰ ਸਾਲ ਤੋਂ ਜ਼ਿਆਦਾ ਹੋ ਗਿਆ, ਅੱਜ ਤੱਕ ਮਸੀਹ ਭਾਈਚਾਰੇ ਨੂੰ, ਸਾਡੇ ਵਾਲਮੀਕ ਭਾਈਚਾਰੇ ਨੂੰ, ਸਾਡੇ ਹੋਰ ਵੀ ਜਿਹੜੀਆਂ ਘੱਟ ਗਿਣਤੀਆਂ ਭਾਈਚਾਰੇ ਨੇ, ਉਹਨਾਂ ਨੂੰ ਅੱਜ ਤੱਕ ਕਿਤੇ ਆਪਣਾ ਬਣਦਾ ਮਾਣ ਸਰਕਾਰਾਂ ਦੇ ਵਿੱਚ ਮਿਲਿਆ ਨਹੀਂ ਆ। ਵਿਸ਼ੇਸ਼ ਤੌਰ ਤੇ ਜਿਹੜਾ ਮਸੀਹ ਭਾਈਚਾਰਾ ਅੱਜ ਤੱਕ ਰਾਜ ਭਾਗ ਤੋਂ, ਰਾਜ ਸੱਤਾ ਤੋਂ ਬਿਲਕੁਲ ਵਾਂਝਾ ਆ। ਔਰ ਆ ਹੁਣੇ ਹੀ ਹੁਣੇ ਹੱਦ ਤੇ ਉਦੋਂ ਹੋ ਗਈ ਜਦੋਂ ਸਾਡੇ ਕੋਲ ਇੱਕ ਛੋਟੀ ਜਿਹੀ ਆਸ਼ਾ ਦੀ ਕਿਰਨ ਸੀਗੀ, ਜਿਹਦੇ ਵਿੱਚ ਮਾਈਨੋਰਟੀ ਕਮਿਸ਼ਨ ਦਾ ਚੇਅਰਮੈਨ ਸਾਡਾ ਮਸੀਹ ਭਾਈਚਾਰੇ ਦਾ ਜਿਹੜਾ ਸੀਗਾ ਉਹ ਨੁਮਾਇੰਦਾ ਲੱਗਦਾ ਸੀਗਾ। ਔਰ ਇਸ ਸਰਕਾਰ ਨੇ ਸਾਡੇ ਤੋਂ ਉਹ ਵੀ ਜਿਹੜਾ ਹੱਕ ਸਾਡੇ ਤੋਂ ਖੋਹ ਲਿਆ ਆ, ਕਿਉਂਕਿ ਸਾਡਾ ਜਿਹੜਾ ਬਹੁਤ ਸਾਰੀ ਗਿਣਤੀ, ਬਹੁਤ ਸਾਰੇ ਹਲਕਿਆਂ ਦੀ ਮਸੀਹ ਭਾਈਚਾਰੇ ਦੀ ਜਿਹੜੀ ਗਿਣਤੀ ਪਾਈ ਜਾਂਦੀ ਹੈ, ਇਸ ਕਰਕੇ ਸਾਡਾ ਹੱਕ ਬਣਦਾ ਸੀ ਕਿ ਮਾਈਨੋਰਟੀ ਕਮਿਸ਼ਨ ਦਾ ਜਿਹੜਾ ਚੇਅਰਮੈਨ ਹੈ ਉਹ ਹਮੇਸ਼ਾ ਹਰ ਵਾਰੀ ਜਿਹੜਾ ਉਹ ਮਸੀਹ ਭਾਈਚਾਰੇ ਦੇ ਲੋਕ ਹੀ ਬਣਨ। ਔਰ ਵਿਸ਼ੇਸ਼ ਤੌਰ ਤੇ ਅੱਜ ਤੱਕ ਇੰਨੇ ਸਾਲ ਹੋ ਗਏ ਸਾਡੇ ਦੇਸ਼ ਆਜ਼ਾਦ ਹੋਏ ਨੂੰ, ਨਾ ਸਾਡਾ ਪੰਜਾਬ ਦੇ ਅੰਦਰ ਕੋਈ ਕੋਈ ਐਮਐਲਏ ਬਣ ਸਕਿਆ, ਨਾ ਕੋਈ ਮਿਨਿਸਟਰ ਬਣ ਸਕਿਆ, ਔਰ ਲੋਕ ਸਭਾ ਦੇ ਅੰਦਰ ਵੀ ਸਾਡੀ ਕੋਈ ਆਵਾਜ਼ ਚੱਕਣ ਵਾਲਾ ਹੈ ਨਹੀਂ ਹੈ, ਰਾਜ ਸਭਾ ਦੇ ਵਿੱਚ ਵੀ ਸਾਡਾ ਕੋਈ ਨੁਮਾਇੰਦਾ ਨਹੀਂ ਹੈ। ਸੋ ਇਸ ਕਰਕੇ ਮਜਬੂਰ ਵਸ਼ ਜਿਹੜਾ ਸਾਡੇ ਭਾਈਚਾਰਾ ਜਿਹੜਾ ਸੀਗਾ ਇਸ ਫਿਜ਼ਾ ਦੇ ਵਿੱਚ ਇੱਕ ਘੁਟਨ ਮਹਿਸੂਸ ਕਰ ਰਿਹਾ ਸੀ। ਇਸ ਕਰਕੇ ਇਹ ਉਪਰਾਲਾ ਸਾਡੇ ਬਹੁਤ ਸਾਰੇ ਬੁੱਧੀਜੀਵੀ, ਸਾਡੇ ਸੰਤ ਸਮਾਜ ਨੇ ਰਲ ਕੇ ਸਾਡੇ ਨਾਲ ਸਲਾਹਾਂ ਕੀਤੀਆਂ, ਅਸੀਂ ਸਾਰੇ ਇਹਨਾਂ ਤੋਂ ਆਸ਼ੀਰਵਾਦ ਲਿੱਤਾ ਔਰ ਇਹਨਾਂ ਨਾਲ ਸਲਾਹ ਕੀਤੀ ਆ ਕਿ ਕਿਉਂ ਨਾ ਅਸੀਂ ਮਸੀਹੀ ਨੁਮਾਇੰਦੇ ਹੀ ਜਿਹੜੇ ਆਜ਼ਾਦ ਤੌਰ ਤੇ ਵੀ ਆਪਣਾ ਜਿਹੜਾ ਚੋਣਾਂ ਦੇ ਵਿੱਚ ਲੋਕ ਸਭਾ ਦਾ ਬਿਗਲ ਵਜਾ ਦਈਏ। ਇਸ ਕਰਕੇ ਜਿਹੜਾ ਗੁਰਦਾਸਪੁਰ ਤੋਂ ਵੀ ਅਸੀਂ ਜਿਹੜਾ ਕਿ ਕੈਂਡੀਡੇਟ ਆਜ਼ਾਦ ਉਤਾਰਿਆ ਮਸੀਹੀ, ਔਰ ਅੰਮ੍ਰਿਤਸਰ ਤੋਂ ਵੀ ਅਸੀਂ ਜਿਹੜੀ ਹੈ ਆਪਣੇ ਸਮਾਜ ਦੀ ਸੇਵਾ ਵਾਸਤੇ ਤਤਪਰ ਹੋ ਚੁੱਕੇ ਹਾਂ, ਬਿਲਕੁਲ ਤਿਆਰ ਬਰ ਤਿਆਰ ਹੈ ਕਮਰ ਕੱਸ ਕੇ।
ਔਰ ਆਉਣ ਵਾਲਾ ਸਾਡਾ ਨਿਸ਼ਾਨਾ ਦੋ ਹਜ਼ਾਰ ਸਤਾਈ ਹੈ, ਉਹਦੇ ਵਿੱਚ ਜਿਹੜਾ ਵਿਧਾਨ ਸਭਾ ਦੀ ਜਿਹੜੀ ਇਲੈਕਸ਼ਨ ਦੋ ਹਜ਼ਾਰ ਸਤਾਈ ਦੇ ਵਿੱਚ ਆਏਗੀ, ਉਹਦੇ ਵਿੱਚ ਬਹੁਤ ਸਾਰੇ ਹਲਕਿਆਂ ਦੇ ਵਿੱਚ ਅਸੀਂ ਸਾਰੇ ਰਲ ਕੇ ਜਿਹੜੇ ਆਪਣਾ ਹੰਭਲਾ ਮਾਰ ਕੇ ਸਾਡੇ ਜਿਹੜੇ ਇੱਥੇ ਪੰਜਾਬ ਦੇ ਨੁਮਾਇੰਦੇ ਨੇ, ਜਿਹੜੇ ਸਾਡੇ ਬਿਜ਼ਨਸ ਕਲਾਸ ਨੇ, ਸਰਵਿਸ ਕਲਾਸ ਹੈ, ਸਾਡੇ ਐਨ ਆਰ I ਵੀਰ ਨੇ, ਸਾਡਾ ਸੰਤ ਸਮਾਜ ਹੈ, ਸਾਰਿਆਂ ਨੇ ਰਲ ਕੇ ਇਹ ਯੋਜਨਾਬੰਦੀ ਕੀਤੀ ਹੈ ਕਿ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਵੀ ਜਿਹੜੀ ਅਸੀਂ ਲੜਨੀ ਹੈ ਔਰ ਬ- ਜਿਹੜੇ ਘੱਟੋ ਘੱਟ ਪੰਜ ਐਮਐਲਏ ਜਿਹੜੇ ਪੰਜਾਬ ਦੇ ਅੰਦਰ ਅਸੀਂ ਬਣਾਵਾਂਗੇ, ਉਤਾਰਾਂਗੇ ਤੇ ਜ਼ਿਆਦਾ, ਲੇਕਿਨ ਜਿੱਥੇ ਜਿੱਥੇ ਸਾਡੀ ਬਹੁ ਗਿਣਤੀ ਹੈ, ਸਾਨੂੰ ਆਸ ਹੈ ਕਿ ਪੰਜ ਤੋਂ ਲੈ ਕੇ ਸੱਤ ਐਮਐਲਏ ਜਿਹੜੇ ਸਾਡੇ ਉਹ ਜ਼ਰੂਰ ਹੋਂਦ ਦੇ ਵਿੱਚ ਆਉਣਗੇ। ਇਹ ਅੱਜ ਤੇ ਅੰਮ੍ਰਿਤਸਰ ਤੋਂ ਜਿਹੜੀ ਆ ਸਾਡੇ ਨਾਮ ਦੇ ਉੱਪਰ ਸਾਰਿਆਂ ਨੇ ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ, ਸਾਨੂੰ ਜਿਹੜਾ ਇਹਨਾਂ ਨੇ ਆਸ਼ੀਰਵਾਦ ਦਿੱਤਾ ਹੈ। ਔਰ ਗੁਰਦਾਸਪੁਰ ਤੋਂ ਵੀ ਸਾਡੇ ਸੈਮੂਅਲ ਜੀ, ਉਹ ਵੀ ਲੜ ਰਹੇ ਨੇ ਔਰ ਹੋਰ ਵੀ ਅਸੀਂ ਦੇਖਾਂਗੇ, ਔਰ ਵੀ ਜਿਹੜੇ ਹਲਕੇ ਜਿੱਥੇ ਜਿੱਥੇ ਸਾਡੀ ਗਿਣਤੀ ਪਾਈ ਜਾਂਦੀ ਹੈ, ਉਹਦੇ ਬਾਰੇ ਵੀ ਬਹੁਤ ਜਲਦੀ ਵਿਚਾਰ ਕਰਕੇ ਉੱਥੇ ਵੀ ਜਿਹੜੇ ਕੈਂਡੀਡੇਟ ਉਤਾਰੇ ਜਾਣਗੇ।